ਦੋਏ ਜਣੇ ਪੂਰਾ ਕੰਮ ਕਰਦੇ ਆ, ਸਾਈਜ਼ ਵੀ ਜੋਤ ਵੀ। ਠੀਕ ਨੀ? ਟਰੈਕਟਰ ਨੂੰ ਨਾ ਉਂਗਲੀਆਂ ਪਰ ਨਚਾਉਂਦੇ ਆ ਬਾਈ ਦੋਏ ਜਣੇ। ਐ ਬਾਈ, ਦੋਏ ਬੰਦੇ ਟਰੈਕਟਰਾਂ ਨੂੰ ਤਾਂ ਐ ਕਹਾਂ ਵੀ ਹਮੇ ਨੇਰੀ ਲਿਆਣ ਦੂੰਗੇ ਟਰੈਕਟਰਾਂ ਕੀ। ਪਰ ਕੰਮ ਕੀ ਦੋਏ ਧੁੱਕੀ ਕੱਢ ਕੇ ਰੱਖਦੇ ਬਾਈ, ਦੇਖ ਲੈ। ਹੈ ਬਾਈ, ਕੰਮ ਕੀ ਦੋਨੇ ਧੁੱਕੀ ਕੱਢ ਕੇ ਰੱਖਦੇ, ਕੰਮ ਪਿੱਛੇ ਨਹੀਂ। ਹੈ ਬਾਈ। ਹਾਂ। ਬਣੇ ਰਹੋ ਵੀਰ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਹੈ ਬਾਈ, ਕਣਕ ਵੀ ਵਧੀਆ ਜੰਮੇ ਜੀ। ਆਹ ਦੇਖੋ ਬਾਈ, ਇਹ ਵੀ ਮੰਨ ਲਓ ਵੀ ਆਪਾਂ ਨੇ ਬੀਜੀ ਤੀ ਉਦਣ, ਉਦਣ ਉਹ ਬੰਦਿਆਂ ਨੇ ਬੀਜੀ ਤੀ, ਉਹ ਦੇਖੋ। ਠੀਕ ਹੈ ਜੀ, ਉਹ ਬੰਦਿਆਂ ਕੀ ਦੇਖ ਲਓ, ਆਹ ਦੇਖੋ, ਆਪਣੀ ਦੇਖ ਲਓ, ਆਪਣੀ ਕਣਕ ਲੱਗੇ ਦਿਖਦੀ, ਇੱਕ ਦਿਨ ਦੀ ਬੀਜੀ ਵੀ ਹੈ ਬਾਈ। ਉਹਨਾਂ ਨੇ ਜ਼ੀਰੋ ਡਰਿੱਲ ਗੈਲ ਬੀਜੀ ਤੀ, ਆਪਾਂ ਨੇ ਸੁਪਰ ਸੀਡਰ ਗੈਲ ਬੀਜੀ ਤੀ। ਪਰ ਪਰਾਲੀ ਦੇਖ ਲਓ ਬਾਈ, ਵਿੱਚੇ ਪਈ ਐ। ਅੱਗ ਉੱਗ ਨਹੀਂ ਆਪਾਂ ਨੇ ਲਾਈ, ਐਂ ਵੀ ਵਾਹਤੀ ਵਿੱਚੇ। ਦੇਖ ਲਓ, ਚੱਲ ਰਿਹਾ ਝੋਟਾ ਆਪਣੇ ਵਾਲਾ, ਘੋੜਾ। ਝੋਟੇ, ਘੋੜੇ ਆਲੂ ਵਾਲੇ ਖੇਤ ਮਾ ਸਾਰੇ ਫੈਲ ਹੋ ਜਾਂਦੇ ਬਾਈ ਆਣ ਕੇ। ਐ ਬਾਈ, ਇਹਨੂੰ ਵੀ ਭੇਜਣਾ ਜੱਗੇ ਪਾ ਬਾਈ, ਆਪਾਂ ਨੂੰ ਮਿਲੀ ਜੀ 6 ਮਹੀਨੇ ਤੱਕ। ਜੀਰੀ ਲੱਗਣੇ ਤੇ ਪਹਿਲਾਂ ਜਾਊਗਾ ਜੀ। ਠੀਕ ਹੈ, ਸ਼ਾਇਦ ਸੀਜ਼ਨ ਮਾ ਹੀ ਛੱਡਣਾ ਪਵੇ ਬਾਈ, ਕੱਦੂ ਤੇ ਪਹਿਲਾਂ। ਬਾਕੀ ਦੇਖਦੇ ਆਂ ਕਿਆ ਬਣਦਾ ਜੀ। ਜੱਗੇ ਗੈਲ ਹੋਈ ਤਾਂ ਹੈ ਤੀ ਗੱਲ। ਠੀਕ ਨੀ? ਆਪਾਂ ਨੇ ਫੋਨ ਕਰਾਇਆ ਤਾ ਬਲਕੌਰ ਸਿੰਘ ਤੇ। ਐ ਬਾਈ, ਦੇਖਦੇ ਆਂ, ਹਜੇ ਉਹਨੇ ਫੋਨ ਕਰਿਆ ਨਹੀਂ। ਜਿੱਦਣ ਉਹਨਾਂ ਨੇ ਫੋਨ ਕਰ ਦੇਣਾ, ਫਿਰ ਤਾਂ ਬਾਈ ਆਪਾਂ ਨੇ ਉਦਣ ਛੱਡ ਆਉਣਾ, ਉਦਣ ਹੀ ਕੰਮ ਕਰਿਆ ਆਉਣਾ। ਹਾਂ ਬਾਈ, ਫਿਰ ਤਾਂ ਮੰਨ ਲਓ ਵੀ ਇਹ ਕਹਿ ਰਿਹਾ 7-8 ਮਹੀਨੇ, 6 ਮਹੀਨੇ ਆ, 7 ਮਹੀਨੇ। ਜੇ ਬਲਕੌਰ ਨੇ ਫੋਨ ਕਰ ਦਿਆ, ਮੂਸੇ ਵਾਲੇ ਕੇ ਡੈਡੀ ਨੇ ਬਾਈ, ਫੇਰ ਬਣ ਜੂਗੀ ਗੱਲ ਆਪਣੀ।